ਲੜੀਵਾਰ Rajeev Arora Uncensored ਦੀ ਇੱਕ ਹੋਰ ਕੜੀ ਲੈ ਕੇ ਸਰੋਤਿਓ, ਦਰਸ਼ਕੋ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੇਰੇ ਵੱਲੋਂ, ਯਾਨੀ ਕਿ ਰਾਜੀਵ ਅਰੋੜਾ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਔਰ ਆਦਾਬ। ਅੱਜ ਜਦੋਂ ਇਹ ਪੋਡਕਾਸਟ ਅਸੀਂ ਰਿਕਾਰਡ ਕਰ ਰਹੇ ਹਾਂ, ਸ਼ੂਟ ਕਰ ਰਹੇ ਹਾਂ, ਅੱਜ ਹੈਗਾ ਜੀ ਲੋਹੜੀ ਦਾ ਤਿਉਹਾਰ ਔਰ ਕੱਲ ਮਾਘੀ ਦਾ। ਤੋ ਮੇਰੇ ਵੱਲੋਂ ਲੋਹੜੀ ਔਰ ਮਾਘੀ ਦੋਨਾਂ ਹੀ ਇਹ ਪਵਿੱਤਰ ਦਿਨਾਂ ਦੀਆਂ ਆਪ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਇਸ ਮੰਚ ਤੋਂ ਗੱਲਾਂ ਕਰਨੀਆਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੇ ਉਹ ਸਾਰੇ ਵਿਸ਼ੇ ਜਿਹੜੇ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਆ, ਬੇਸ਼ੱਕ ਉਹ ਰਾਜਨੀਤੀ ਹੈ, ਬੇਸ਼ੱਕ ਉਹ ਸਿਹਤ ਹੈ, ਬੇਸ਼ੱਕ ਉਹ ਸਿੱਖਿਆ ਹੈ, ਜਾਂ ਕੋਈ ਵੀ ਐਸੀ ਗੱਲ ਜਿਹੜੀ ਸਾਡੀ ਜ਼ਿੰਦਗੀ ਨਾਲ ਜੁੜਦੀ ਹੈ ਜਿਸ ਤੋਂ ਅਸੀਂ ਅਲੱਗ ਨਹੀਂ ਹੋ ਸਕਦੇ। ਸੋ ਇਸੇ ਲੜੀ ਦੇ ਵਿੱਚ ਅੱਜ ਦੇ ਇਸ ਸ਼ੁਭ ਦਿਨ ਤੇ ਸਾਡੇ ਨਾਲ ਜੁੜੇ ਨੇ ਜੀ ਵਿਧਾਨ ਸਭਾ ਹਲਕਾ ਬਠਿੰਡਾ ਸ਼ਹਿਰੀ ਤੋਂ ਵਿਧਾਇਕ ਸਰਦਾਰ ਜਗਰੂਪ ਸਿੰਘ ਗਿੱਲ ਜੀ। ਬਹੁਤ ਸਾਰੇ ਸਵਾਲ ਸੀ ਮੇਰੇ ਮਨ 'ਚ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਅਸੀਂ ਆਕਾਸ਼ਵਾਣੀ ਦੇ ਮੰਚ ਤੋਂ ਮਿਲਦੇ ਹੁੰਦੇ ਸੀਗੇ ਤਾਂ ਉਦੋਂ ਵੀ ਮੈਂ ਬੜੀ ਬੇਬਾਕੀ ਨਾਲ ਸਵਾਲ ਪੁੱਛਦਾ ਹੁੰਦਾ ਸੀ ਔਰ ਗਿੱਲ ਸਾਹਿਬ ਵੀ ਬਿਲਕੁਲ ਫਰਾਖ ਦਿਲੀ ਨਾਲ ਹਰ ਗੱਲ ਦਾ ਬੜੀ ਜੁਰਤ ਨਾਲ ਜਵਾਬ ਵੀ ਦਿੰਦੇ ਸੀਗੇ। ਔਰ ਸਵਾਲ ਪੁੱਛਣ ਦੀ ਆਜ਼ਾਦੀ ਹੈ ਜਿਹੜੀ, ਇਹ ਲੋਕਤੰਤਰ ਦਾ ਅਟੁੱਟ ਅੰਗ ਹੁੰਦਾ ਹੈ। ਸੋ ਇਸ ਲੋਕਤੰਤਰ ਦਾ ਹੀ ਸਤਿਕਾਰ ਕਰਦੇ ਹੋਏ ਅੱਜ ਗੱਲਬਾਤ ਦਾ ਇਹ ਸਿਲਸਿਲਾ ਸ਼ੁਰੂ ਕਰਦੇ ਹਾਂ ਸਰਦਾਰ ਜਗਰੂਪ ਸਿੰਘ ਗਿੱਲ ਹੋਰਾਂ ਨਾਲ। ਸੋ ਸਰਦਾਰ ਜਗਰੂਪ ਸਿੰਘ ਗਿੱਲ ਜੀ, ਅੱਜ ਦੇ ਇਸ ਲੋਹੜੀ ਦੇ ਤਿਉਹਾਰ ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਕਿਉਂਕਿ ਅੱਜ ਜਦੋਂ ਅਸੀਂ ਰਿਕਾਰਡ ਕਰ ਰਹੇ ਹਾਂ, ਹਾਲਾਂਕਿ ਐਡਿਟ ਹੋ ਕੇ ਤਾਂ ਇਹ ਇੱਕ ਅੱਧ ਦਿਨ ਠਹਿਰ ਕੇ ਸਾਡੇ ਦਰਸ਼ਕਾਂ ਤੱਕ ਇਹ ਵੀਡੀਓ ਪਹੁੰਚੂਗੀ। ਔਰ ਤੁਹਾਡਾ ਸਵਾਗਤ ਹੈ ਜੀ ਸਾਡੇ ਇਸ ਪੋਡਕਾਸਟ ਦੇ ਮੰਚ ਤੇ।
ਅਰੋੜਾ ਸਾਹਿਬ, ਤੁਹਾਡਾ ਬਹੁਤ ਧੰਨਵਾਦ ਕਰਦਾ ਤੁਸੀਂ ਇਸ ਪੋਡਕਾਸਟ ਦੇ ਉੱਤੇ ਲੋਹੜੀ ਵਾਲੇ ਦਿਨ, ਜਿਹੜਾ ਬਹੁਤ ਪਵਿੱਤਰ ਤਿਉਹਾਰ ਹੈ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ, ਔਰ ਤੁਸੀਂ ਰਿਲੀਜ਼ ਵੀ ਕਰਨਾ, ਉਹ ਵੀ ਉਦੋਂ ਵੀ ਪਵਿੱਤਰ ਤਿਉਹਾਰ ਹੈ ਮਾਘੀ ਦਾ ਮੇਲਾ, 40 ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜਾ ਮੁਕਤਸਰ ਦੀ ਧਰਤੀ ਤੇ ਮਨਾਇਆ ਜਾਂਦਾ। ਮੈਂ ਤੁਹਾਨੂੰ ਜੀ ਆਇਆਂ ਕਹਿੰਦਾ, ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਸਾਰੇ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਤੁਹਾਡਾ ਜਿਹੜਾ ਪੋਡਕਾਸਟ ਜਿੱਥੋਂ ਤੱਕ ਪਹੁੰਚੂਗਾ, ਤੁਸੀਂ ਇਹ ਮੇਰੀ ਆਵਾਜ਼ ਨੂੰ ਉੱਥੇ ਪਹੁੰਚਾਉਣ ਦੇ ਲਈ ਸਹਾਈ ਹੋਏ ਹੋ।
ਜੀ। ਸੋ ਗਿੱਲ ਸਾਹਿਬ, ਆਕਾਸ਼ਵਾਣੀ FM Bathinda ਦੇ ਮੰਚ ਤੋਂ ਵੀ ਮੈਂ ਤੁਹਾਡੇ ਨਾਲ ਇਸ ਇਲਾਕੇ ਦੇ ਵਿਕਾਸ ਦੀ ਗੱਲ ਕਰਦਾ ਸੀ। ਹਾਲਾਂਕਿ ਬਹੁਤ ਸਾਰੇ ਸਾਨੂੰ ਜਿਹੜੇ ਸਾਡੇ ਸਰੋਤੇ ਜਦੋਂ ਕਾਲ ਕਰਦੇ ਸੀ ਤਾਂ ਬਠਿੰਡਾ ਸ਼ਹਿਰੀ ਵਿਧਾਨ ਸਭਾ ਹਲਕੇ ਤੋਂ ਬਾਹਰ ਦੇ ਵੀ ਲੋਕ ਹੁੰਦੇ ਸੀ, ਉਹਨਾਂ ਦੇ ਵੀ ਕਈ ਮਸਲੇ ਹੱਲ ਕਰਨ ਦੀ ਤੁਸੀਂ ਕੋਸ਼ਿਸ਼ ਕਰਦੇ ਹੁੰਦੇ ਸੀਗੇ ਔਰ ਹੁਣ ਵੀ ਸ਼ਾਇਦ ਉਹ ਲੜੀ ਜਾਰੀ ਹੈ। ਸੋ ਸ਼ਹਿਰ ਦੇ ਵਿਕਾਸ ਦੀ ਆਪਾਂ ਗੱਲ ਕਰੀਏ ਤਾਂ ਆਮ ਤੌਰ ਤੇ ਨਗਰ ਨਿਗਮ ਹੈ ਜਿਹੜਾ ਉਹ ਮੇਨ ਬਾਡੀ ਹੈ। ਹਾਲਾਂਕਿ ਬਠਿੰਡਾ ਡਿਵੈਲਪਮੈਂਟ ਅਥਾਰਟੀ ਔਰ ਇੰਪਰੂਵਮੈਂਟ ਟਰਸਟ ਵਰਗੇ ਅਦਾਰੇ ਵੀ ਸ਼ਹਿਰ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਉਂਦੇ ਆ, ਪਰ ਮੇਜਰ ਜਿਹੜਾ ਰੋਲ ਹੈ ਉਹ ਨਗਰ ਨਿਗਮ ਦਾ ਹੈ। ਸਾਨੂੰ ਨਾ ਥੋੜਾ ਜਿਹਾ ਇੱਕ ਕਨਫਿਊਜ਼ਨ ਹੈ ਗਿੱਲ ਸਾਹਿਬ, ਇਸ ਤੋਂ ਪਹਿਲਾਂ ਕਿ ਤੁਸੀਂ ਇਸ ਗੱਲ ਦੇ ਉੱਤੇ ਕੁਝ ਕਹੋ, ਸਾਨੂੰ ਥੋੜਾ ਜਿਹਾ ਕਨਫਿਊਜ਼ਨ ਹੈ ਕਿ ਸਾਡਾ ਬਠਿੰਡਾ ਨਗਰ ਨਿਗਮ ਦਾ ਜਾਂ ਸਾਡੇ ਸ਼ਹਿਰ ਦਾ ਵਿਕਾਸ ਦਾ ਜਿਹੜਾ ਝੰਡਾ ਬਰਦਾਰ ਹੈ, ਜਿਹਨੂੰ ਅਸੀਂ ਮੇਅਰ ਕਹਿੰਦੇ ਹੁੰਦੇ ਆ, ਸਾਡਾ ਮੇਅਰ ਕੌਣ ਹੈ ਜੀ ਬਠਿੰਡੇ ਦਾ? ਸਾਨੂੰ ਇਹ ਹੀ ਨਹੀਂ ਪਤਾ ਗਾ।
ਦੇਖੋ ਅਰੋੜਾ ਸਾਹਿਬ, ਜਿਹੜੀ ਗੱਲ ਹੈਗੀ ਮੇਅਰ ਦੀ, ਉਹ ਤੇ ਹੈ ਕਿ ਮੇਅਰ ਦੀ ਜਿਹੜੀ ਚੋਣ ਅਵੇਟਡ ਹੈ। ਜਦੋਂ ਐਕਟ ਦੇ ਮੁਤਾਬਕ ਜਦੋਂ ਮੇਅਰ ਨਹੀਂ ਹੁੰਦਾ ਤਾਂ senior deputy mayor act as Mayor ਕਰਦਾ ਹੈ ਔਰ ਉਹਨੂੰ ਆਫੀਸ਼ੀਏਟ ਕਰ ਰਿਹਾ ਹੈ ਅਸ਼ੋਕ ਕੁਮਾਰ, ਜਿਹੜਾ ਅੱਜ ਵੀ ਉੱਥੇ ਮੌਕੇ ਤੇ ਮੌਜੂਦ ਹੈ।
Officiate.
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਸ਼ਹਿਰ ਦੀ ਡਿਵੈਲਪਮੈਂਟ ਦੀ, ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਕੋਈ ਇਹ ਪਾਰਟ ਨਹੀਂ ਹੁੰਦੇ। ਮੈਂ ਬਤੌਰ ਐਮਐਲਏ ਮੇਰੀ ਡਿਊਟੀ ਬਣਦੀ ਹੈ ਸਾਰੇ ਸਫੀਅਰ ਦੇ ਉੱਤੇ ਹੀ ਮੈਂ ਗੌਰ ਕਰਾਂ, ਜਿੱਥੇ ਜਿੱਥੇ ਵੀ ਮੈਂ ਯੋਗਦਾਨ ਪਾ ਸਕਦਾ। ਮੈਂ ਆਪਦੇ ਇਲੈਕਸ਼ਨ ਵੇਲੇ ਲੋਕਾਂ ਨਾਲ ਵੀ ਵਾਅਦਾ ਕੀਤਾ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਮੱਲਾਂ ਬਠਿੰਡੇ ਹਲਕੇ ਨੇ ਮਾਰੀਆਂ, ਜਿਹੜੀਆਂ ਮੈਂ ਤੁਹਾਨੂੰ ਡਿਟੇਲ ਦੱਸਣ ਲੱਗਿਆ। ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਲੋਕਾਂ ਨਾਲ ਕੀਤੀ ਸੀ, ਮੈਂ ਇੱਕ ਤਾਂ ਵਾਅਦਾ ਨਹੀਂ ਕੀਤਾ ਸੀ। ਮੈਂ ਕਿਹਾ ਸੀ ਜੋ ਮੈਂ ਕਰ ਸਕਦਾ ਮੈਂ ਕਸਰ ਨਹੀਂ ਛੱਡੂੰਗਾ। ਲੋਕਾਂ ਦੇ ਵਿੱਚ ਉਸ ਸਮੇਂ ਡਰ ਔਰ ਫੀਅਰ ਸੀ, ਕਬਜ਼ੇ ਬੜੇ ਹੁੰਦੇ ਸੀ, ਥਾਣਿਆਂ ਦੇ ਵਿੱਚ ਰੋਜ਼ ਕਚਹਿਰੀਆਂ ਲੱਗਦੀਆਂ ਸੀ ਔਰ ਉਸ ਸਮੇਂ ਜਿਹੜੇ ਇੱਥੋਂ ਦੇ ਰਾਜ ਕਰਨ ਵਾਲੇ ਵਿਅਕਤੀ ਸਨ ਜਾਂ ਮੰਤਰੀ ਸਨ, ਉਹਨਾਂ ਦੇ ਜਿਹੜੇ ਨਾਲ ਰਹਿਣ ਵਾਲੇ ਲੋਕ ਹੈ, ਉਹ ਉੱਥੇ ਜਾ ਕੇ ਕਚਹਿਰੀ ਲਾਉਂਦੇ ਸੀ। ਲੋਕ ਕਹਿੰਦੇ ਸੀ, ਮੈਂ ਨਹੀਂ ਕਹਿੰਦਾ, ਕਿ ਸਾਡੀ ਲੁੱਟ ਹੁੰਦੀ ਹੈ। ਤੁਸੀਂ ਉਸ ਸਮੇਂ ਦੇ ਜਿਹੜੇ ਇਲੈਕਸ਼ਨ 'ਚ ਮੈਂ ਬੋਲਿਆ, ਕਦੇ ਸੁਣਿਓ, ਮੈਂ ਕਹਿੰਦਾ ਹੁੰਦਾ ਸੀ ਵੀ ਜੇ ਮੈਨੂੰ ਮੌਕਾ ਮਿਲ ਗਿਆ, ਮੈਂ ਥਾਣਿਆਂ ਦੇ ਵਿੱਚ ਇਹ ਕਚਹਿਰੀਆਂ ਲੱਗਣੀਆਂ ਬੰਦ ਕਰ ਦੂੰਗਾ ਜਿਹੜੀਆਂ ਨਜਾਇਜ਼ ਲੋਕਾਂ ਨੂੰ ਬੁਲਾ ਕੇ ਲਾਈਆਂ ਜਾਂਦੀਆਂ ਨੇ। ਤੇ ਮੇਰਾ ਖਿਆਲ ਹੈ ਮੇਰੇ 3 ਸਾਲ ਹੋ ਗਏ, ਮੈਂ ਬਹੁਤ ਕਿਤੇ ਕੋਈ ਲਾਂਭਾ ਮੈਨੂੰ ਨਹੀਂ ਆਇਆ।
ਕਬਜ਼ੇ ਦੀ ਕੋਈ ਪਰਚੇ ਦੀ।
ਨਜਾਇਜ਼ ਕਬਜ਼ੇ ਨਹੀਂ, ਧੱਕਾ ਨਹੀਂ ਕਿਸੇ ਨਾਲ ਹੋਇਆ ਔਰ ਥਾਣਿਆਂ ਦੇ ਵਿੱਚ ਨਜਾਇਜ਼ ਕਿਸੇ ਨੂੰ ਬੁਲਾਇਆ ਨਹੀਂ ਜਾਂਦਾ, ਜਿਹਦੇ ਤੇ ਮੈਂ ਪੂਰੀ ਤਰ੍ਹਾਂ ਆਪਦੇ ਪਹਿਰਾ ਦਿੱਤਾ ਹੈ, ਆਪਦੇ ਵਚਨ ਦੇ ਉੱਤੇ ਲੋਕਾਂ ਦੇ ਨਾਲ ਜੋ ਵਾਅਦਾ ਕੀਤਾ ਸੀ, ਔਰ ਲੋਕ ਇਸ ਦੇ ਲਈ ਰਾਹਤ ਮਹਿਸੂਸ ਕਰਦੇ ਔਰ ਮੈਨੂੰ ਕਹਿੰਦੇ ਵੀ ਹੈ। ਦੂਜੀ ਗੱਲ ਡਿਵੈਲਪਮੈਂਟ ਦੀ ਜਿੱਥੋਂ ਤੱਕ ਹੈ, ਜਿਹੜਾ ਜਦੋਂ ਮੈਂ ਚੋਣ ਲੜਿਆ, ਮੇਰੇ ਟਾਰਗੇਟ ਸੀ, ਮੇਰੇ ਕੋਲ ਹਜੇ ਵੀ ਡਾਇਰੀ ਪਈ ਹੈ ਜਿਹਦੇ 'ਚ ਮੈਂ ਲਿਖਦਾ ਸੀ ਕਿ ਕੀ ਕੰਮ ਹੋਣ ਵਾਲੇ ਆ। ਇਸ ਨੂੰ ਮੈਂ ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡਿਆ ਸੀ। ਸਭ ਤੋਂ ਪਹਿਲੀ ਗੱਲ ਸੀ ਕਿ ਕਿਸੇ ਵੀ ਸਮਾਜ ਦੀ ਤਰੱਕੀ ਦੇ ਲਈ ਨਾਲੀਆਂ ਵੀ ਬਣ ਜਾਂਦੀਆਂ ਨੇ, ਸੜਕਾਂ ਵੀ ਬਣ ਜਾਂਦੀਆਂ ਨੇ, ਗਲੀਆਂ ਵੀ ਬਣ ਜਾਂਦੀਆਂ ਨੇ, ਜਿੰਨਾ ਚਿਰ ਐਜੂਕੇਸ਼ਨ, ਔਰ ਐਜੂਕੇਸ਼ਨ ਵੀ ਤਾਂ ਮਿਲ ਸਕਦੀ ਹੈ ਜੇ ਉੱਥੇ ਚੰਗਾ ਇਨਫਰਾਸਟ੍ਰਕਚਰ ਹੈ। ਬਠਿੰਡੇ ਸ਼ਹਿਰ ਦੇ ਵਿੱਚ ਸਕੂਲ ਆਫ ਐਮੀਨੈਂਸ ਆਇਆ ਸਭ ਤੋਂ ਪਹਿਲਾਂ, ਜਿਹੜਾ ਇੱਕ ਸਾਡੇ ਐਲੀਮੈਂਟਰੀ ਸਕੂਲ ਪਰਸਾ ਮਲਕ ਸੀ ਸਾਡੇ ਇਸੇ ਇਲਾਕੇ 'ਚ। ਇੱਕ ਖੇਤਾ ਬਸਤੀ ਸਕੂਲ ਹੈ, ਉਹ ਸਾਰਾ 350 ਗਜ ਹੈ। ਉੱਥੇ ਵੀ 1 ਏਕੜ ਜਗ੍ਹਾ ਦਾ ਇੰਤਜ਼ਾਮ ਵਾਸਤੇ ਉਹ OUBGL ਦੀ ਮੀਟਿੰਗ ਦੇ ਵਿੱਚ ਜਿਹੜੀ ਹੁਣ ਹੋ ਰਹੀ ਹੈ, ਦੂਜੇ ਕੰਮਾਂ ਦੇ ਨਾਲ ਮੈਂ ਤੁਹਾਨੂੰ ਗਿਣਾਊਂਗਾ, ਉਸ ਦੇ ਵਿੱਚ ਉਹ ਜਗ੍ਹਾ ਸਾਨੂੰ ਮਿਲ ਜਾਣੀ ਹੈ ਤੇ ਉੱਥੇ ਅਸੀਂ ਨਵਾਂ ਸਕੂਲ ਬਣਾਵਾਂਗੇ। ਸਭ ਤੋਂ ਵੱਡੀ ਡਿਮਾਂਡ ਔਰ ਬਠਿੰਡੇ ਸ਼ਹਿਰ ਦਾ ਬਿਜਲੀ ਬੋਰਡ ਦਾ ਜਿਹੜਾ ਸਪੈਸ਼ਲ ਸਕੂਲ ਸੀ, ਉਹ ਬੰਦ ਪਿਆ। 45 ਕਮਰੇ ਆ ਉਹਦੇ ਵਿੱਚ।
ਜੀ।
ਡਿਪਟੀ ਕਮਿਸ਼ਨਰ ਨਾਲ ਵੀ ਇਸ ਬਾਰੇ ਰਾਏ ਕੀਤੀ, ਸੈਕਟਰੀ ਐਜੂਕੇਸ਼ਨ ਨਾਲ ਰਾਏ ਕੀਤੀ, ਮਿਨਿਸਟਰ ਐਜੂਕੇਸ਼ਨ ਨਾਲ ਰਾਏ ਕੀਤੀ। ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਇਹ ਸਕੂਲ ਜੇ ਹੈਂਡ ਓਵਰ ਕਰ ਦਿਓ ਤਾਂ ਉੱਥੇ ਦੋ ਸਕੂਲ ਆ ਸਕਦੇ ਆ। 3 ਏਕੜ 'ਚ ਬਣਿਆ ਸਕੂਲ ਔਰ ਪੰਜਾਬ ਦਾ ਬੈਸਟ ਸਕੂਲ ਬਣ ਸਕਦਾ ਹੈ। ਉਸ ਤੋਂ ਇਲਾਵਾ ਇੱਕ ਜਿਹੜਾ ਮਾਡਲ ਟਾਊਨ ਦੇ ਵਿੱਚ ਸਕੂਲ ਚੱਲਦਾ ਸੀ, ਜਿਹੜਾ ਕੁਆਟਰਾਂ ਦੇ ਵਿੱਚ, ਉਹ ਸਿਰਫ ਦੋ ਕਮਰਿਆਂ 'ਚ ਚੱਲ ਰਿਹਾ, 200 ਬੱਚਾ ਉੱਥੇ।
ਜੀ, ਜੀ।
ਉਹਦੇ ਵਾਸਤੇ ਫ੍ਰੀ ਆਫ ਕਾਸਟ 1 ਏਕੜ ਜਗ੍ਹਾ ਦੇਣ ਵਾਸਤੇ ਉਹਦੇ ਆਰਡਰ ਹੋ ਚੁੱਕੇ ਹੈ ਔਰ ਅਸੀਂ ਐਜੂਕੇਸ਼ਨ ਮਹਿਕਮੇ ਨੂੰ ਸੰਭਾਉਣ ਵਾਸਤੇ ਲਾਸਟ ਚਿੱਠੀ ਲਿਖਣ ਵਾਲੀ ਆ, ਉਸ ਤੋਂ ਬਾਅਦ ਉਹਦੀ ਬਿਲਡਿੰਗ ਦਾ ਪ੍ਰਬੰਧ ਕੀਤਾ ਜਾਊਗਾ। ਗੁਰੂ ਨਾਨਕਪੁਰਾ ਹੈ, ਜਿੱਥੇ ਰਠੌੜ ਬਰਾਦਰੀ ਵਸਦੀ ਹੈ ਔਰ 15-20 ਹਜ਼ਾਰ ਵੋਟ ਆ ਉਹਨਾਂ ਦੀ। ਉੱਥੇ ਇੱਕ ਸਕੂਲ ਹੈ ਜਿਹੜਾ ਧਰਮਸ਼ਾਲਾ ਦੀ ਛੱਤ ਤੇ ਚੱਲਦਾ। ਮੈਂ ਉੱਥੇ ਗਿਆ, ਉਹ ਕਿਸੇ ਸਮੇਂ ਡਿੱਗ ਸਕਦਾ। ਬੜੀ ਜਗ੍ਹਾ ਭਾਲ ਟੋਲ ਕੇ ਮੈਂ 2000 ਗਜ ਜਗ੍ਹਾ ਇੱਕ ਵਕਫ ਬੋਰਡ ਦੀ ਪਈ ਹੈ, ਡਿਪਟੀ ਕਮਿਸ਼ਨਰ ਸਾਹਿਬ ਨਾਲ ਰਾਏ ਕਰਕੇ, ਕਿਉਂਕਿ ਸੀਈਓ ਵੀ ਹੈ ਵਕਫ ਬੋਰਡ ਦੇ, ਉਹਦੀ ਰਿਕਮੈਂਡੇਸ਼ਨ ਕਰਕੇ ਉਹਦਾ 40 ਲੱਖ ਰੁਪਈਆ ਜਿਹੜਾ ਕਿਰਾਇਆ ਭਰਨਾ, ਮੈਂ ਐਜੂਕੇਸ਼ਨ ਸੈਕਟਰੀ ਨੂੰ ਮਿਲ ਕੇ ਆਇਆ 4 ਦਿਨ ਪਹਿਲਾਂ ਔਰ ਉਹਨਾਂ ਨੇ ਮੇਰੇ ਨਾਲ ਕਮਿਟ ਕੀਤਾ ਵੀ ਅਸੀਂ ਇਹ ਪੈਸੇ ਭਰ ਕੇ ਲੀਜ਼ ਤੇ ਜਗ੍ਹਾ ਵੀ ਲਵਾਂਗੇ ਤੇ ਤੁਹਾਨੂੰ ਬਿਲਡਿੰਗ ਵਾਸਤੇ ਪੈਸੇ ਵੀ ਦੇਵਾਂਗੇ।
ਜੀ।
ਸਾਡੇ ਆਦਰਸ਼ ਸਕੂਲ ਜਿਹੜਾ ਪੰਜਾਬ ਦਾ ਸੈਕੰਡ ਵੱਡਾ ਸਕੂਲ ਹੈ, 4500 ਤੋਂ ਲੈ ਕੇ 5000 ਤੱਕ ਬੱਚਾ ਹੈ ਔਰ ਉੱਥੇ ਕਮਰਿਆਂ ਦੀ ਬੜੀ ਵੱਡੀ ਘਾਟ ਸੀ, ਕਿਸੇ ਨੇ ਅਜੇ ਤੱਕ ਧਿਆਨ ਨਹੀਂ ਦਿੱਤਾ ਸੀ। 22 ਕਮਰਿਆਂ ਵਾਸਤੇ 2 ਕਰੋੜ ਰੁਪਈਆ ਸੈਂਕਸ਼ਨ ਹੋ ਗਿਆ ਔਰ ਉਹਦੇ ਟੈਂਡਰ ਲੱਗਣ ਵਾਲੇ ਆ, ਜਿਹੜੇ ਆਉਣ ਵਾਲੇ ਸਮੇਂ 'ਚ ਬਣਾ ਕੇ ਅਸੀਂ ਉੱਥੇ ਬੱਚੇ ਸ਼ਿਫਟ ਕਰ ਦਿਆਂਗੇ।
ਜੀ, ਜੀ, ਜੀ।
ਸਾਡੇ ਲਾਈਨੋਂ ਪਾਰ ਏਰੀਏ 'ਚ ਅੱਜ ਤੱਕ ਕੋਈ ਪਬਲਿਕ ਲਾਇਬ੍ਰੇਰੀ ਨਹੀਂ। 37,38,000 ਦੀ ਲਾਗਤ ਦੇ ਨਾਲ ਲਾਇਬ੍ਰੇਰੀ ਜਿਹੜੀ ਹੈ, ਉਸ ਆਦਰਸ਼ ਸਕੂਲ ਕੋਲੇ ਲਗਭਗ ਬਣ ਕੇ ਤਿਆਰ ਹੋ ਚੁੱਕੀ ਹੈ ਔਰ ਥੋੜ੍ਹੇ ਸਮੇਂ 'ਚ ਅਸੀਂ ਉਸ ਦਾ ਜਿਹੜਾ ਉਦਘਾਟਨ ਕਰਨ ਵਾਲੇ ਹਾਂ, ਜਿੱਥੇ ਇਸ ਇਲਾਕੇ ਦੇ ਲੋਕ ਫਾਇਦਾ ਉਠਾਉਣਗੇ।
ਜੀ, ਜੀ, ਜੀ। ਸੋ ਇਹ ਕੁਝ ਵਿਕਾਸ ਗਤੀਵਿਧੀਆਂ ਦੀ ਤੁਸੀਂ ਗੱਲ ਕੀਤੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਔਰ ਸਾਡੇ ਸਿੱਖਿਆ ਮੰਤਰੀ ਸਾਹਿਬ ਵੀ ਸਕੂਲ ਸਿੱਖਿਆ ਦੀ ਗੱਲ ਹੀ ਕਰਦੇ ਆ, ਪਰ ਕਿਤੇ ਨਾ ਕਿਤੇ ਨਾ ਕਾਲਜ ਤੇ ਯੂਨੀਵਰਸਿਟੀ ਦੀ ਸਿੱਖਿਆ ਨੂੰ ਥੋੜ੍ਹਾ ਜਿਹਾ ਨਜ਼ਰਅੰਦਾਜ਼ ਕਰਦੇ ਆ, ਕਿਉਂਕਿ ਜਿਸ ਵੀ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਦਾ ਜੋ ਕਾਰਜਕਾਲ ਸਮਾਪਤ ਹੋਇਆ, ਚਾਹੇ ਬਠਿੰਡਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਸੀ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ ਜਾਂ ਹੋਰ ਵੀ ਜਿੱਥੇ ਕੋਈ ਅਹੁਦੇ ਖਾਲੀ ਹੈ, ਰਜਿੰਦਰਾ ਗਵਰਨਮੈਂਟ ਕਾਲਜ ਹੈ ਸਾਡੇ, ਬੜਾ ਪ੍ਰੀਮੀਅਰ ਇੰਸਟੀਚਿਊਟ ਹੈ ਐਜੂਕੇਸ਼ਨ ਦਾ। ਪ੍ਰੋਫੈਸਰਾਂ ਦੀ ਭਰਤੀ ਦਾ ਮੈਨੂੰ ਨਹੀਂ ਪਤਾ ਕੀ ਪ੍ਰਕਿਰਿਆ ਚੱਲ ਰਹੀ ਹੈ। ਉੱਥੇ ਵੀ ਬਹੁਤੇ ਜਿਹੜੇ ਪ੍ਰੋਫੈਸਰ ਜਾਂ ਅਧਿਆਪਕ ਹੈ, ਉਹ ਠੇਕੇ ਤੇ ਜਾਂ ਕੰਟਰੈਕਟ ਤੇ ਜਿਵੇਂ ਵੀ ਉਹ ਕੰਮ ਕਰ ਰਹੇ ਜਿਸ ਵੀ ਸਕੀਮ ਦੇ ਤਹਿਤ। ਸੋ ਇਸ ਵਿਸ਼ੇ ਤੇ ਵੀ ਆਪਾਂ ਕਿਸੇ ਵੇਲੇ ਗੱਲ ਕਰਾਂਗੇ, ਕਿਉਂਕਿ ਹਾਇਰ ਐਜੂਕੇਸ਼ਨ ਹੈ ਜਿਹੜੀ ਥੋੜ੍ਹੀ ਜਿਹੀ ਇਗਨੋਰ ਹੋ ਰਹੀ ਹੈ। ਪਰ ਉਸ ਤੋਂ ਪਹਿਲਾਂ ਮੈਂ ਸਥਾਨਕ ਵਿਸ਼ਿਆਂ ਤੇ ਤੁਹਾਡੇ ਨਾਲ ਜ਼ਰੂਰ ਗੱਲ ਕਰਨੀ ਚਾਹੂੰਗਾ। ਵਿਕਾਸ ਇੱਥੇ ਹੁੰਦਾ ਹੈ, ਪਰ ਉਹ ਵਿਕਾਸ ਨਾ ਪੂਰੀ ਤਰ੍ਹਾਂ ਨਾਲ ਲੋਕਾਂ ਨੂੰ ਉਹ ਰਾਹਤ ਨਹੀਂ ਦੇ ਪਾਉਂਦਾ ਗਾ। ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਕਿ ਮਾਨਸਾ ਰੋਡ ਤੇ ਜੋ ਅੰਡਰ ਬ੍ਰਿਜ ਹੈ, ਉੱਥੇ ਪਾਣੀ ਭਰ ਜਾਂਦਾ ਹੈ ਤਾਂ ਪਾਣੀ ਦੀ ਨਿਕਾਸੀ ਦਾ ਅੱਜ ਵੀ ਕੋਈ ਬਹੁਤ ਪ੍ਰਭਾਵਸ਼ਾਲੀ ਤਰੀਕਾ ਜਾਂ ਕੋਈ ਸਾਧਨ ਉੱਥੇ ਨਹੀਂ ਆਇਆ। ਔਰ ਹੁਣ ਜਿਹੜੀ ਰਿੰਗ ਰੋਡ, ਜਿਹਨੂੰ ਬੜੇ ਫੈਨਫੇਅਰ ਨਾਲ, ਹਾਲਾਂਕਿ ਆਫੀਸ਼ੀਅਲੀ ਤਾਂ ਅਜੇ ਸ਼ੁਰੂਆਤ ਇਹਦੀ ਨਹੀਂ ਹੋਈਗੀ, ਪਰ ਉੱਥੋਂ ਲਾਂਘਾ ਜਿਹੜਾ ਸ਼ੁਰੂ ਹੋ ਗਿਆ ਸੀ, ਸੋਸ਼ਲ ਮੀਡੀਆ ਤੇ ਇਦਾਂ ਦੇ ਮੈਸੇਜ ਆ ਰਹੇ ਸੀ ਵੀ ਤੁਸੀਂ ਇਸ ਸੜਕ ਦਾ ਇਸਤੇਮਾਲ ਕਰ ਸਕਦੇ ਹੋ, ਖਾਸ ਕਰਕੇ ਛੋਟੇ ਜਿਹੜੇ ਵਹੀਕਲਸ ਹੈ ਉਹ ਕਰ ਸਕਦੇ ਆ। ਅੱਜ ਉਹਦੀ ਵੀ ਰਿਪੋਰਟ ਆਈ ਕਿ ਆਹ ਜਿਹੜੀ ਮਾੜੀ ਜਿਹੀ ਬਾਰਿਸ਼ ਹੋਈ ਹੈ, ਜੇ ਸਰਦੀ ਦੀ ਬਾਰਿਸ਼ ਹੈ, ਉੱਥੇ ਪਾਣੀ ਹੈ ਜਿਹੜਾ ਉਹ ਥੱਲੇ ਖੜ ਗਿਆ ਹੋਇਆ। ਮੈਨੂੰ ਨਹੀਂ ਪਤਾ ਉੱਥੇ ਕੋਈ ਮੋਟਰ ਇੰਸਟਾਲ ਹੋਈ ਹੈ ਕਿ ਨਹੀਂ। ਸੋ ਇਹ ਵਿਸ਼ਿਆਂ ਵੱਲ ਵੀ ਕੋਈ ਕੰਮ ਕਰਨ ਦੀ ਲੋੜ ਹੈ, ਕਿਉਂਕਿ ਮਾਨਸਾ ਰੋਡ ਦੇ ਅੰਡਰਬ੍ਰਿਜ ਦਾ ਮਸਲਾ ਤਾਂ ਸਰ ਬੜੀ ਦੇਰ ਤੋਂ ਚੱਲਦਾ ਪਿਆ।
ਅਰੋੜਾ ਸਾਹਿਬ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ ਹੈ ਔਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿੰਦਾ ਕਿ ਉਸ ਦੇ ਲਈ NHAI ਨਾਲ ਗੱਲ ਕਰਕੇ ਉਹਦੇ ਜਿਹੜੀ ਹੈ ਪੈਸੇ ਸੈਂਕਸ਼ਨ ਹੋਣ ਵਾਲੇ ਆ, ਉਹਦੇ ਅਸੀਂ ਦੋਵੇਂ ਪਾਸੇ ਉਹਨੂੰ ਕਵਰ ਕਰ ਰਹੇ ਹਾਂ ਤਾਂ ਕਿ ਬਾਰਿਸ਼ ਦਾ ਪਾਣੀ ਉੱਥੇ ਆਵੇ ਨਾ। ਔਰ ਇੱਕ ਨਾਲ ਨਾਲ ਉਹਦੀ ਨਿਕਾਸੀ ਵਾਸਤੇ ਵੀ ਹੋਰ ਪ੍ਰਬੰਧ ਕੀਤਾ ਜਾਵੇ। ਉਸ ਤੋਂ ਇਲਾਵਾ ਮੈਂ ਜ਼ਿਲ੍ਹਾ ਅਧਿਕਾਰੀਆਂ ਨੂੰ ਲੈ ਕੇ ਗਿਆ ਸੀ ਆਪ ਮੌਕੇ ਤੇ, ਔਰ ਉਸ ਦੇ ਨਾਲ ਅਸੀਂ ਇੱਕ ਅਲਟਰਨੇਟਿਵ ਹੱਲ ਇਹ ਵੀ ਕੱਢ ਲਿਆ ਕਿ ਇੰਡਸਟਰੀਅਲ ਏਰੀਆ ਜਾਂ 400 ਏਕੜ ਗਰੋਥ ਸੈਂਟਰ ਹੈ, ਉੱਥੋਂ ਦੀ ਇੱਕ ਸਾਈ ਨਗਰ ਵਿੱਚ ਦੀ ਰੋਡ ਹੈ ਜਿਹੜੀ, ਉਹਦੇ ਪੈਸੇ ਭੇਜਤੇ ਹੈ, ਉਸ ਨੂੰ 15 ਫੁੱਟ ਨਵਾਂ ਪੁਲ ਬਣਾ ਕੇ ਇੱਕ ਨਵਾਂ ਰਸਤਾ ਜਿਹੜਾ ਉਸ ਇਲਾਕੇ ਦੇ ਲੋਕਾਂ ਨੂੰ ਆਉਣ ਵਾਸਤੇ, ਜਿੱਥੇ ਛੋਟੇ ਵਹੀਕਲ ਹੈ, ਕਾਰਾਂ, ਮੋਟਰਸਾਈਕਲ, ਉਹ ਜਿਹੜੇ ਆ ਗਣਪਤੀ ਵਾਲਾ ਚੌਂਕ ਹੈ, ਇੱਧਰ ਦੀ ਸਿੱਧੇ ਉੱਥੇ ਆ ਜਾਣਗੇ ਜਿੱਥੇ ਕੋਈ ਪਾਣੀ ਨਹੀਂ ਖੜਾ ਹੋਊਗਾ। ਇਹ ਅਲਟਰਨੇਟਿਵ ਪ੍ਰਬੰਧ ਕੀਤਾ ਹੈ ਔਰ ਉਸ ਦੇ ਉੱਤੇ ਸ਼ੈੱਡ ਪੈਣਗੇ। ਜਿਹੜੀ ਤੁਸੀਂ ਨਵੀਂ ਰਿੰਗ ਰੋਡ ਦੀ ਗੱਲ ਕੀਤੀ ਹੈ, ਇਸ ਦੇ ਬਾਰੇ ਮੈਂ, ਕਿਉਂਕਿ ਮੈਂ ਬੜਾ ਸਪਸ਼ਟ ਰਿਹਾ, ਇਸ ਬਾਰੇ ਮੈਂ ਹਜੇ ਗੱਲ ਨਹੀਂ ਕੀਤੀ। ਮੇਰੇ ਦਿਮਾਗ 'ਚ ਜ਼ਰੂਰ ਸੀ, ਮੈਂ ਜਿੱਦਣ ਨਿਕਲ ਕੇ ਗਿਆ, ਮੈਂ ਕਿਹਾ ਇਹ ਵੀ ਮਾਨਸਾ ਰੋਡ ਬਣ ਜਾਣਾ। ਉਸ ਦੇ ਲਈ ਵੀ ਮੈਂ ਹੁਣ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਹੂੰਗਾ ਕਿ ਉਹਦੇ ਉੱਤੇ ਪਾਉਣ ਵਾਸਤੇ ਜਿਹੜੇ ਸ਼ੈੱਡ ਵਗੈਰਾ ਦੇ ਪ੍ਰਬੰਧ ਕੀਤਾ ਜਾਵੇ। ਪਰ ਨਾਲ ਨਾਲ ਤੁਹਾਨੂੰ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੀ ਰਿੰਗ ਰੋਡ ਜਿੱਥੋਂ ਸ਼ੁਰੂ ਹੁੰਦੀ ਹੈ, ਜਿੱਥੋਂ ਬੱਸਾਂ ਮੁੜ ਕੇ ਆਉਣੀਆਂ ਸੀ, ਉੱਥੇ ਐਕਸੀਡੈਂਟਾਂ ਦਾ ਬਹੁਤ ਵੱਡਾ ਖਤਰਾ ਪੈਦਾ ਹੋ ਜਾਣਾ ਸੀ। ਜਿਸ ਦਿਨ ਅਸੀਂ ਜਾ ਕੇ ਰਿੰਗ ਰੋਡ ਦੇ ਉੱਤੇ ਪਾਰਕ ਸੈਰ ਕਰਨ ਵਾਸਤੇ ਜਿਹੜੀ ਖੋਲ੍ਹੀ ਹੈ, ਉਹਦਾ ਉਦਘਾਟਨ ਕੀਤਾ ਹੈ, ਉੱਥੇ ਕੁਝ ਟੈਕਨੀਕਲ ਬੰਦੇ ਸੀਗੇ। ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਸੀ। ਮੈਂ ਤੁਰੰਤ ਜ਼ਿਲ੍ਹਾ ਅਧਿਕਾਰੀਆਂ ਨਾਲ ਗੱਲ ਕੀਤੀ, ਅੱਗੇ ਲਿਖਤ ਪੜ੍ਹ ਸ਼ੁਰੂ ਕੀਤੀ। ਤੁਹਾਨੂੰ ਪੱਕੇ ਤੌਰ ਤੇ ਕਹਿ ਸਕਦਾ ਹਾਂ ਕਿ 40 ਕਰੋੜ ਰੁਪਏ ਦਾ ਉੱਥੇ ਡਕਟ ਬਣਨ ਵਾਸਤੇ ਅਸੀਂ NHAI ਤੋਂ ਸੈਂਕਸ਼ਨ ਕਰਾ ਲਿਆ, ਜਿਹੜਾ ਆਉਣ ਵਾਲੇ ਸਮੇਂ ਟੈਂਡਰ ਹੋ ਕੇ ਸ਼ੁਰੂ ਹੋ ਜਾਣਾ। ਔਰ ਉਸ ਦੇ ਲਈ ਮੈਨੂੰ ਕੋਈ ਗੁਰੇਜ਼ ਨਹੀਂ, ਮੈਂ ਬਠਿੰਡੇ ਸ਼ਹਿਰ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰੂੰਗਾ ਨਾਲ ਲੈ ਕੇ ਜਾਣ ਦੀ, ਭਾਵੇਂ ਸਰੂਪ ਚੰਦ ਸਿੰਗਲਾ ਜੀ ਹੋਣ, ਭਾਵੇਂ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਹੋਵੇ, ਕਿ ਉਹ ਆਪਾਂ ਇਕੱਠੇ ਚੱਲੀਏ। ਆਪਣੇ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ, ਵਿਚਾਰ ਵੱਖ ਹੋ ਸਕਦੇ ਆ, ਪਰ ਸ਼ਹਿਰ ਸਾਡਾ ਸਾਂਝਾ ਹੈ। ਮੈਂ ਗਡਕਰੀ ਸਾਹਿਬ ਨੂੰ ਮਿਲਣ ਦੇ ਲਈ ਆਉਣ ਵਾਲੇ ਸਮੇਂ 'ਚ ਪ੍ਰਪੋਜ਼ਲ ਬਣਾ ਰਿਹਾ ਕਿ ਅਸੀਂ ਸਾਰੇ ਇਕੱਠੇ ਰਲ ਕੇ, ਇਹ ਜਗਰੂਪ ਸਿੰਘ ਨਹੀਂ ਕਹਿੰਦਾ ਕਿ ਮੈਂ ਸਾਰਾ ਕੁਝ ਆਪਦੇ ਸਿਰ ਤੇ ਚੱਕਿਆ, ਮੈਂ ਸਾਰੀਆਂ ਪਾਰਟੀਆਂ ਦੇ ਸਾਥੀਆਂ ਨੂੰ ਨਾਲ ਲੈ ਕੇ ਆਪਦੇ ਸ਼ਹਿਰ ਵਾਸਤੇ, ਕਿਉਂਕਿ ਮੈਂ ਕਮਿਟਡ ਹਾਂ ਆਪਦੇ ਹਲਕੇ ਵਾਸਤੇ, ਜਿੰਨਾ ਵੀ ਕੁਝ ਕਰ ਸਕਾਂ। ਉਹ 1000 ਕਰੋੜ ਰੁਪਏ ਦਾ ਪ੍ਰੋਜੈਕਟ ਹੈ। ਪਰਮਾਤਮਾ ਕਰੇ ਅਗਰ ਅਸੀਂ ਉਹ ਸਿਰੇ ਚੜ੍ਹਾ ਗਏ ਤੇ 200 ਕਰੋੜ ਦਾ ਬਰਨਾਲਾ ਰੋਡ ਵਾਲਾ, ਆਉਣ ਵਾਲੇ ਸਮੇਂ 'ਚ ਭਵਿੱਖ ਬਠਿੰਡਾ ਬਹੁਤ ਵੱਡੀ ਤਰੱਕੀ ਦੀਆਂ ਮੱਲਾਂ ਮਾਰੂ।
ਇੱਕ ਹੋਰ ਵਿਸ਼ਾ ਜਿਹਦੇ ਬਾਰੇ ਲੋਕ ਬੜੇ ਜਿਗਿਆਸੂ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਆ ਪਰ ਜਵਾਬ ਨਹੀਂ ਮਿਲਦਾ ਹੈਗਾ। ਬੱਸ ਅੱਡੇ ਦਾ ਜੋ ਮੁੱਦਾ ਹੈ, ਦੋ ਵਾਰੀ ਤਾਂ ਉਧਰ ਉਦਘਾਟਨ ਹੋ ਲਿਆ ਬਰਨਾਲਾ ਰੋਡ ਵਾਲੇ ਪਾਸੇ, ਔਰ ਅੱਧ ਪਚੱਧ ਜਿਹਾ ਉਦਘਾਟਨ ਜਿਹਾ ਇੱਥੇ ਮਲੋਟ ਰੋਡ ਤੇ ਵੀ ਹੋ ਲਿਆ ਤੇ ਬੜੀਆਂ ਚਰਚਾਵਾਂ ਆ ਗਈਆਂ ਜੀ, ਚਾਰ ਦੀਵਾਰੀ ਦਾ ਕੰਮ ਸ਼ੁਰੂ ਹੋ ਗਿਆ ਜੀ, ਤਾਰਾਂ ਉੱਥੋਂ ਬਿਜਲੀ ਦੀਆਂ ਸ਼ਿਫਟ ਹੋ ਰਹੀਆਂ। ਚਲੋ, ਬੱਸ ਅੱਡਾ ਜਿੱਥੇ ਵੀ ਜਾਵੇ ਇਹ ਸਰਕਾਰ ਨੇ ਫੈਸਲਾ ਲੈਣਾ ਹੈ। ਸੋ ਬੇਨਤੀ ਇਹ ਹੈ ਕਿ ਇਸ ਵਿਸ਼ੇ ਤੇ ਥੋੜਾ ਜਿਹਾ ਮੁੱਖ ਮੰਤਰੀ ਸਾਹਿਬ ਨੂੰ ਥੋੜਾ ਜਿਹਾ ਜ਼ੋਰ ਦੇ ਦੇ ਕੇ ਤੇ ਬੱਸ ਅੱਡਾ ਜਿੱਥੇ ਵੀ ਬਣਨਾ ਹੈ ਬਣਵਾ ਦਿਓ।
ਅਰੋੜਾ ਸਾਹਿਬ, ਤੁਸੀਂ ਗੱਲ ਬੜੀ ਠੀਕ ਕੀਤੀ ਹੈ। ਜਗਰੂਪ ਸਿੰਘ ਦੀ ਆਦਤ ਨਹੀਂ, ਕੁਛ ਜਿਹੜੇ ਹੈ ਵੈਸਟਡ ਇੰਟਰਸਟ ਵਾਲੇ ਬੰਦੇ ਆ, ਉਹ ਤਾਂ ਮੇਰਾ ਖਿਆਲ ਹੈ ਬਠਿੰਡੇ ਸ਼ਹਿਰ 'ਚ 10 ਥਾਂ ਬੱਸ ਅੱਡੇ ਬਣਾਤੇ ਉਹਨਾਂ ਨੇ। ਉਹਨਾਂ ਦੇ ਆਪਦੇ ਕਾਰੋਬਾਰੀ ਇੰਟਰਸਟ ਹੁੰਦੇ ਆ, ਕਿਸੇ ਨੇ ਜਾਇਦਾਦਾਂ ਵੇਚਣੀਆਂ, ਕਿਸੇ ਨੇ ਲੋਕਾਂ ਨੂੰ ਇਸ ਪਾਸੇ ਤੋਰਨਾ ਹੈ। ਜਗਰੂਪ ਸਿੰਘ ਨੇ ਇੱਕ ਵਾਰੀ ਤੁਹਾਡੇ FM ਤੇ ਕਿਹਾ ਸੀ ਵੀ ਬੱਸ ਅੱਡਾ ਜਿੱਦੇ ਬਣਿਆ ਤੁਹਾਨੂੰ ਲੱਡੂ ਵੀ ਖਵਾਵਾਂਗੇ, ਤੇ ਹੁਣ ਤੁਹਾਨੂੰ ਦੱਸ ਦਿੰਦਾ, ਇੱਕ ਵਾਰੀ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਕਿ ਬੱਸ ਅੱਡਾ ਮਲੋਟ ਰੋਡ ਤੇ ਬਣੂਗਾ। ਅਸੀਂ ਆਪਦੀ ਪ੍ਰਪੋਜ਼ਲ ਭੇਜ ਚੁੱਕੇ ਹਾਂ ਔਰ ਉਸ ਤੋਂ ਬਾਅਦ ਮੈਂ ਸੀਐਮ ਸਾਹਿਬ ਨੂੰ ਮਿਲ ਕੇ ਵੀ ਆਇਆ।
ਉਹਨਾਂ ਮਲੋਟ ਰੋਡ ਤੇ?
ਬਿਲਕੁਲ, ਉਹਨਾਂ ਨੇ ਕਿਹਾ ਕਿ ਅਸੀਂ ਆਹ ਇਲੈਕਸ਼ਨ ਟੱਪ ਲੈਣ ਦਿਓ ਦਿੱਲੀ ਵਾਲੇ।
ਤਾਂ ਅੱਜ ਦੀ ਬ੍ਰੇਕਿੰਗ ਨਿਊਜ਼ ਦਰਸ਼ਕੋ, ਗਿੱਲ ਸਾਹਿਬ ਨੇ ਘੋਸ਼ਿਤ ਕਰਤਾ ਔਰ ਇਹ ਕਹਿੰਦੇ ਜੀ ਮੈਂ ਜ਼ਬਾਨ ਤੇ ਖੜਨ ਵਾਲਾ ਬੰਦਾ, ਕੱਚੀ ਗੱਲ ਮੈਂ ਕਦੇ ਕੀਤੀ ਨਹੀਂ ਗੀ। ਸੋ ਬੱਸ ਅੱਡਾ ਜਿਹੜਾ ਹੈ ਮਲੋਟ ਰੋਡ ਤੇ ਹੀ ਬਣਨਾ ਹੈ। 8 ਫਰਵਰੀ ਨੂੰ ਜੋ ਚੋਣ ਨਤੀਜੇ ਆ ਦਿੱਲੀ ਦੇ ਉਹ ਆ ਜਾਣਗੇ, ਨਤੀਜੇ ਕੋਈ ਵੀ ਰਹਿਣ ਜਨਾਬ, ਪਰ ਬੱਸ ਅੱਡਾ ਉੱਥੇ ਹੀ ਜਾਊਗਾ। ਚਲੋ, ਸੋ ਬੱਸ ਅੱਡੇ ਦੇ ਬਾਰੇ ਜੋ ਪ੍ਰਕਿਰਿਆ ਹੈ 8 ਫਰਵਰੀ ਤੋਂ ਜਾਂ 9 ਫਰਵਰੀ ਤੋਂ ਜਾਂ ਜਿਹੜਾ ਵੀ ਅਗਲਾ ਵਰਕਿੰਗ ਡੇ ਹੈ ਉੱਥੋਂ ਸ਼ੁਰੂ ਹੋ ਜੂਗੀ। ਔਰ ਆਪਾਂ ਇਹ ਮੰਨੀਏ ਸਰ ਕਿਤੇ ਮਾਰਚ ਦੇ ਪਹਿਲੇ ਦੂਜੇ ਹਫ਼ਤੇ 'ਚ ਕੋਈ ਮਾੜਾ ਮੋਟਾ ਨੀਂਹ ਪੱਥਰ ਦਾ ਜਿਹੜਾ ਰਸਮੀ?
ਦੇਖੋ, ਮੈਂ ਇਸ ਗੱਲ ਵਾਸਤੇ ਕਿਉਂਕਿ ਕਦੇ ਵੀ ਕਮਿਟ ਨਹੀਂ ਕਰਦਾ, ਕਿਉਂਕਿ ਨੀਂਹ ਪੱਥਰ ਸੀਐਮ ਨੇ ਆ ਕੇ ਰੱਖਣਾ ਉਸ ਦੇ ਲਈ ਕੀ ਸਮਾਂ ਲੱਗਦਾ ਹੈ, ਕੀ ਨਹੀਂ ਲੱਗਦਾ, ਮੈਂ ਉਹਨੂੰ ਆਪ ਤੈਅ ਨਹੀਂ ਕਰ ਸਕਦਾ।
ਜੀ। ਸੋ ਗਿੱਲ ਸਾਹਿਬ, ਬਹੁਤ ਸ਼ੁਭ ਸਮਾਚਾਰ ਹੈ ਕਿ ਬੱਸ ਅੱਡਾ ਬਾਹਰ ਜਾ ਰਿਹਾ ਔਰ ਸਾਨੂੰ ਥੋੜ੍ਹੀ ਜਿਹੀ ਟ੍ਰੈਫਿਕ ਤੋਂ ਨਿਜਾਤ ਹੈ ਜ਼ਰੂਰ ਸ਼ਹਿਰ ਵਾਸੀਆਂ ਨੂੰ ਮਿਲੂਗੀ। ਅਗਲਾ ਜਿਹੜਾ ਟ੍ਰੈਫਿਕ ਨਾਲ ਜੁੜੀ ਗੱਲ ਹੈ, ਭਾਗੂ ਰੋਡ ਨੂੰ ਚੌੜੇ ਕਰਨ ਦੀ ਗੱਲ ਕਾਫੀ ਸਮੇਂ ਤੋਂ ਚੱਲ ਰਹੀ ਹੈ, ਕਿਉਂਕਿ ਫੇਜ਼ 2 ਦੇ ਵਿੱਚ ਜਿਹੜੇ ਲੋਕਾਂ ਨੇ ਜਾਣਾ ਹੈ ਉਹਨਾਂ ਨੇ ਵੀ ਇਹੀ ਰਾਹ ਲੈਣਾ ਹੈ ਔਰ ਇਸ ਤੋਂ ਇਲਾਵਾ ਮੇਨ ਮਾਰਕੀਟ ਜੋ ਫੇਜ਼ 1 ਦੀ ਹੈ ਉਹਦੇ ਲਈ ਵੀ ਇਹੀ ਰਸਤਾ ਲੋਕ ਚੁਣਦੇ ਜਿਹੜੇ ਉਹਨਾਂ ਮੁਹੱਲਿਆਂ 'ਚ ਜਾਂ ਉਹਨਾਂ ਉਸ ਇਲਾਕੇ 'ਚ ਸ਼ਾਪਿੰਗ ਕਰਨ ਆਉਂਦੇ ਆ। ਔਰ ਇੱਕ ਸਭ ਤੋਂ ਵੱਡੀ ਇੱਕ ਚੁਣੌਤੀ ਹੋਰ ਬਣ ਗਈ, ਉੱਥੇ ਇੱਕ ਬਹੁਤ ਵੱਡਾ ਕੋਚਿੰਗ ਇੰਸਟੀਚਿਊਟ ਬਣ ਗਿਆ ਹੈ ਕੋਟੇ ਵਾਲਿਆਂ ਦਾ। ਉੱਥੋਂ ਵੀ ਜਦੋਂ ਛੁੱਟੀ ਹੁੰਦੀ ਤਾਂ ਬਹੁਤ ਸਾਰੇ ਬੱਚੇ ਜਿਹੜੇ ਭਾਗੂ ਰੋਡ ਤੇ ਨਿਕਲਦੇ ਆ ਔਰ ਨਜਾਇਜ਼ ਕਬਜ਼ੇ ਜਿੰਨੇ ਕੁ ਕਮੇਟੀ ਦੀ ਨਜ਼ਰ 'ਚ ਜਾਂ ਬੀਡੀਏ ਦੀ ਨਜ਼ਰ 'ਚ ਨਜਾਇਜ਼ ਆ, ਉਸ ਤੋਂ ਵੀ ਗਾਂਹ ਨਜਾਇਜ਼ ਕਬਜ਼ੇ ਕੀਤੇ ਆ ਦੁਕਾਨਦਾਰਾਂ ਨੇ। ਔਰ ਉੱਥੇ ਪਾਰਕਿੰਗਸ ਹੈ ਜਿਹੜੀਆਂ ਗਲਤ ਮਲਤ ਮੋਟਰਸਾਈਕਲ, ਟੇਢੇ ਮੇਢੇ ਕਾਰਾਂ, ਉੱਥੇ ਸਾਰਾ ਕੁਝ ਖੜਦਾ ਹੈ, ਤਾਂ ਟ੍ਰੈਫਿਕ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ। ਹੁਣ ਜਦੋਂ ਚੌੜੇ ਹੋਣ ਦੀ ਗੱਲ ਹੋਈ ਤਾਂ ਤੁਸੀਂ ਉਸ ਧਿਰ ਦਾ ਜੋ ਪੱਖ ਹੈ ਉਹ ਪੂਰਿਆ ਜਿਹੜਾ ਇਹ ਚਾਹ ਰਿਹਾ ਹੈ ਕਿ ਇਹ ਸੜਕ ਚੌੜੀ ਨਾ ਹੋਵੇ। ਤਕਨੀਕੀ ਪੱਖ ਜੋ ਵੀ ਹੋਵੇ, ਉਹਦੇ 'ਚ ਜੇ ਕੋਈ ਮਲਕੀਅਤ ਦਾ ਕੋਈ ਇਸ਼ੂ ਹੈਗਾ ਤਾਂ ਤੁਸੀਂ ਇਸ ਗੱਲ ਤੇ ਕਰ ਸਕਦੇ ਹੋ ਕਿ ਉਹਨਾਂ ਨੂੰ ਕੋਈ ਮੁਆਵਜ਼ਾ ਦਵਾ ਦਿੱਤਾ ਜਾਵੇ ਜਿਨ੍ਹਾਂ ਦੀ ਕੋਈ ਜ਼ਮੀਨ ਉੱਥੇ ਜਾ ਰਹੀ ਹੈ, ਕਿਉਂਕਿ ਜਦੋਂ ਹਾਈਵੇਜ਼ ਬਣਦੇ ਉਦੋਂ ਵੀ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਸਰਕਾਰ ਐਕਵਾਇਰ ਕਰਕੇ ਉਹਨਾਂ ਨੂੰ ਮੁਆਵਜ਼ੇ ਦਿੰਦੀ ਹੋਈ ਹੈ ਨਾ। ਤਾਂ ਉਹ ਸੜਕ ਦੇ ਜਿਹੜੇ ਵਰਤੋਂਕਾਰ ਹੈ, ਜਿਹੜੇ ਉੱਥੋਂ ਜਿਨ੍ਹਾਂ ਨੇ ਲੰਘਣਾ ਹੈ, ਉਹਨਾਂ ਦੀ ਸਮੱਸਿਆ ਨੂੰ ਤੁਸੀਂ ਨਜ਼ਰਅੰਦਾਜ਼ ਕਰਕੇ ਗਿੱਲ ਸਾਹਿਬ ਉਹਨਾਂ ਚੰਦ ਦੁਕਾਨਦਾਰਾਂ ਦੀ ਗੱਲ ਕਰਦੇ ਹੋ ਜਿਨ੍ਹਾਂ ਤੇ ਇਹ ਇਲਜ਼ਾਮ ਹੈ ਕਿ ਉਹਨਾਂ ਦੇ ਨਾਜਾਇਜ਼ ਕਬਜ਼ੇ ਹੈ।
ਨਹੀਂ ਅਰੋੜਾ ਸਾਹਿਬ, ਤੁਸੀਂ ਕੁਝ ਮੇਰੇ ਸਵਾਲ ਦਾ ਆਪੇ ਜਵਾਬ ਦਿੱਤਾ ਹੈ। ਮੈਂ ਕਦੇ ਵੀ ਇਹ ਗੱਲ ਨਹੀਂ ਕੀਤੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਲੀਗਲੀ ਕੱਲਾ ਇੱਕ ਕਾਰਪੋਰੇਸ਼ਨ ਦੇ ਵਿੱਚ ਅਸੀਂ ਮਤਾ ਪਾ ਦਈਏ, ਕੱਲ੍ਹ ਨੂੰ ਕਹਿ ਦਈਏ ਤੁਹਾਡੀ ਕੋਠੀ ਵੀ ਦੀ ਅਸੀਂ 60 ਫੁੱਟ ਰੋਡ ਕੱਢਣੀ ਹੈ ਜਾਂ 100 ਫੁੱਟ ਰੋਡ ਕੱਢਣੀ ਹੈ, ਤੁਸੀਂ ਅਲਾਉ ਕਰੋਗੇ? ਉਹਦਾ ਇੱਕ ਪ੍ਰਕਿਰਿਆ ਹੈ। ਉੱਥੇ ਲੀਗਲੀ ਉਹ ਜਿਹੜਾ ਮੈਂ ਐਗਜ਼ੈਕਟਲੀ ਮੇਰੇ ਕੋਲ ਜਿਹੜੇ ਬੰਦੇ ਸੀ ਉਹਨਾਂ ਨੂੰ ਪੁੱਛਿਆ ਸੀ, ਮੈਨੂੰ ਇਹ ਦੱਸੋ ਵੀ ਇਹ ਜਿਹੜਾ ਰਿਕਾਰਡ ਦੇ ਵਿੱਚ ਰਸਤਾ ਕਿੰਨਾ ਹੈ? 27.5 ਫੁੱਟ ਰਸਤਾ ਹੈ। ਮੌਕੇ ਤੇ 30 ਫੁੱਟ ਰਸਤਾ ਚੱਲਦਾ ਹੈ। ਮਤਾ ਪਾਤਾ 60 ਫੁੱਟ ਦਾ, ਸਾਡੇ ਪ੍ਰਤਾਪ ਨਗਰ ਚ ਪਾਤਾ 60 ਫੁੱਟ ਦਾ। ਜੇ ਤੁਸੀਂ ਕਿਸੇ ਨੂੰ ਲਓਗੇ, ਹਰ ਚੀਜ਼ ਦੀ ਪ੍ਰਕਿਰਿਆ ਹੈ। ਮੈਂ ਉਹਨਾਂ ਨੂੰ ਕਿਹਾ ਸੀ ਲੈਂਡ ਐਕੁਜੀਸ਼ਨ ਕਰਾ ਲਓ। ਉਸ ਨੂੰ ਜਗਰੂਪ ਸਿੰਘ ਕਦੇ ਨਾ ਰੋਕ ਸਕਿਆ ਨਾ ਰੋਕੇ, ਪਰ ਉਹਦਾ ਲੀਗਲ ਪ੍ਰੋਸੈਸ ਹੋਵੇ। ਹੁਣ ਜਿਹੜੀਆਂ ਉਹਦੇ ਨਾਲ ਗਲੀਆਂ ਹੈ, ਮੰਨ ਲਓ ਤੁਸੀਂ ਕਹਿੰਦੇ ਉੱਥੇ ਗਲੀਆਂ ਜਿਹੜੀਆਂ ਅੱਜ ਲੀਗਲੀ 30 ਫੁੱਟ ਜਿਹੜੀਆਂ ਕਲੋਨੀਆਂ ਪਾਸ ਹੁੰਦੀਆਂ ਤੇ ਮਿਨੀਮਮ 20 ਫੁੱਟ, ਤੇ ਉੱਥੇ ਗਲੀਆਂ 12-12 ਫੁੱਟ ਹੈ, ਤੇ ਸਾਰੀਆਂ ਗਲੀਆਂ ਵੀ ਤੇ ਚੌੜੀਆਂ ਕਰ ਲੈਣ ਤਾਂ ਕਿ ਏਰੀਆ ਵਧੀਆ ਬਣ ਜੇ, ਮੈਨੂੰ ਤਾਂ ਸੋਹਣਾ ਲੱਗੂਗਾ ਉਹ। ਸਵਾਲ ਇਸ ਚੀਜ਼ ਦਾ ਨਹੀਂ, ਨਾ ਮੈਂ ਦੁਕਾਨਦਾਰਾਂ ਦੇ ਹੱਕ 'ਚ ਹੈ, ਨਾ ਮੈਂ ਆਸੇ ਵਾਲੇ ਪਾਸੇ ਵਾਲਿਆਂ ਦੇ ਕਿਸੇ ਦੇ ਵਿਰੋਧ 'ਚ ਹੈ, ਪਰ ਮੈਂ ਇੱਕ ਗੱਲ ਦਾ ਜ਼ਰੂਰ ਪਾਬੰਦ ਹਾਂ ਕਿ ਕੋਈ ਵੀ ਗੈਰ ਕਾਨੂੰਨੀ ਧੱਕਾ ਕਿਸੇ ਨਾਲ ਨਾ ਹੋਵੇ। ਉਸ ਦੇ ਲਈ ਮੈਂ ਜ਼ਰੂਰ ਗਿਆ ਸੀ ਔਰ ਕਿਹਾ ਵੀ ਇਹੀ ਸੀ ਮੈਂ ਵੀ ਜੇ ਜ਼ਰੂਰਤ ਹੈ ਐਕੁਜੀਸ਼ਨ ਕਰ ਲਓ, ਲੈਂਡ ਐਕੁਜੀਸ਼ਨ ਐਕਟ ਹੈਗਾ, ਇਹ ਕਰ ਲੈਣਾ ਚਾਹੀਦਾ ਉਹਨਾਂ ਨੂੰ।
ਜੀ ਜੀ ਅਖੀਰ 'ਚ ਥੋੜੀ ਜਿਹੀ ਗੱਲ ਰਾਜਨੀਤੀ ਦੀ ਕਰਾਂਗੇ ਗਿੱਲ ਸਾਹਿਬ। ਵਾਰਡ ਨੰਬਰ 48 ਦੀ ਚੋਣ ਹੈ ਜਿਹੜੀ, ਜਾਂ ਉਪ ਚੋਣ ਜਾਂ ਜ਼ਿਮਨੀ ਚੋਣ ਜਿਹਨੂੰ ਅਸੀਂ ਕਹਿ ਦਿੰਦੇ ਬਾਈ ਇਲੈਕਸ਼ਨਸ, ਇਹ ਰੂਟੀਨ 'ਚ ਹੋ ਜਾਂਦੇ ਤਾਂ ਸ਼ਾਇਦ ਅਖਬਾਰ ਦੇ ਕਿਸੇ ਅੰਦਰੂਨੀ ਜਿਹੇ ਪੰਨੇ 'ਚ ਛੋਟਾ ਜਿਹਾ ਕੋਈ ਕਾਲਮ ਭਰਦਾ ਤੇ, ਪਰ ਇਹ ਮੁੱਖ ਪੰਨਿਆਂ ਦੀ ਇੱਕ ਬਹੁਤ ਵੱਡੀ ਚਰਚਾ ਬਣੀ, ਕਿਉਂਕਿ ਜਿਹੜੇ ਉਮੀਦਵਾਰ ਦੇ ਲਈ ਤੁਸੀਂ ਦਾਅਵਾ ਕਰਦੇ ਹੋ ਕਿ ਟਿਕਟ ਤੁਸੀਂ ਅਲਾਟ ਕਰਵਾਈ ਸੀ, ਅਚਾਨਕ ਰਾਤੋਂ ਰਾਤ ਉਸ ਦੀ ਟਿਕਟ ਕੈਂਸਲ ਕਰਕੇ ਦੂਜੇ ਉਮੀਦਵਾਰ ਨੂੰ ਦੇ ਦਿੱਤੀ ਗਈ। ਇਸ ਦੇ ਉੱਤੇ ਤੁਹਾਨੂੰ ਬਹੁਤ ਨਾਰਾਜ਼ਗੀ ਹੋਈ ਔਰ ਤੁਸੀਂ ਇਹ ਵੀ ਸਿੱਧੇ ਸਿੱਧੇ ਢੰਗ ਨਾਲ ਸ਼ਿਕਾਇਤ ਕੀਤੀ ਕਿ ਇੱਥੇ ਨਸ਼ੇ ਦੇ ਪੈਸੇ ਵੀ ਚੱਲੇ ਆ। ਗਿੱਲ ਸਾਹਿਬ, ਬਾਕੀ ਤਾਂ ਸਾਰੀਆਂ ਗੱਲਾਂ ਵੱਖ-ਵੱਖ ਮੰਚਾਂ ਤੇ ਹੋ ਚੁੱਕੀਆਂ। ਮੈਨੂੰ ਨਿੱਜੀ ਤੌਰ ਤੇ ਇਹ ਲੱਗਿਆ ਕਿ ਇਹ ਵਾਰਡ ਨੰਬਰ 48 ਦੇ ਲੋਕ ਜਿਹੜੇ ਇੰਨੇ ਸਾਲਾਂ ਤੋਂ ਤੁਹਾਨੂੰ ਜਿਤਾ ਰਹੇ ਸੀਗੇ, ਤੁਹਾਡਾ ਮਾਣ ਸਤਿਕਾਰ ਕਰਦੇ ਆ, ਉਹਨਾਂ ਤੇ ਇੱਕ ਇਲਜ਼ਾਮ ਨਹੀਂ ਲਗਾ ਰਹੇ ਕਿ ਨਸ਼ੇ ਦੇ ਪੈਸੇ ਲੈ ਕੇ ਇਹ ਵਿਕ ਗਏ ਤੁਹਾਡੇ ਵੋਟਰਸ?
ਨਹੀਂ, ਉਹਦੇ 'ਚ ਦੋ ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ। ਨਸ਼ਾ ਔਰ ਪੈਸਾ ਵੱਖ-ਵੱਖ ਪਾਰਟੀਆਂ, ਜਦੋਂ ਮੈਂ ਲੜਦਾ ਸੀ, ਮੈਂ 2008 ਹੀ ਲੜਿਆ, ਪੂਰਾ ਪੰਜਾਬ ਸਰਕਾਰ ਦਾ ਤੰਤਰ, ਪੁਲਿਸ, ਉਹਨਾਂ ਦੇ ਆਪਦੇ ਜਿਹੜੇ ਲੱਠਮਾਰ, ਸ਼ਰਾਬ, ਮੇਰੇ ਗੁਆਂਢ ਦੋ ਦੁਕਾਨਾਂ ਭਰੀਆਂ ਪਈਆਂ ਸੀ। ਮੈਂ ਇਹ ਕਹਿੰਦਾ ਵੀ ਜਦੋਂ ਤੱਕ ਜਗਰੂਪ ਸਿੰਘ ਲੜਦਾ ਰਿਹਾ ਹੈ, ਇੱਥੋਂ ਦੇ ਲੋਕਾਂ ਨੇ ਪੈਸੇ ਲਏ ਨਹੀਂ ਲਏ, ਸ਼ਰਾਬਾਂ ਗਈਆਂ ਗਈਆਂ ਤਾਂ ਉੱਥੇ ਹੀ ਜਿੱਥੇ ਚੋਣ ਹੁੰਦੀ ਹੈ, ਪਰ ਕਿਸੇ ਨੂੰ ਵੋਟ ਦੀ ਕੰਨੀ ਨਹੀਂ ਦਿਖਾਈ। ਐਤਕੀ ਮੈਂ ਡਾਇਰੈਕਟ ਨਹੀਂ ਲੜ ਰਿਹਾ ਸੀ। ਮੇਰੇ ਪੈਰ ਬੰਨੇ ਸੀ ਪਾਰਟੀ ਜਾਬਤੇ, ਜ਼ਬਾਨ ਬੰਨੀ ਸੀ, ਬੋਲ ਨਹੀਂ ਸਕਦਾ ਸੀ। ਹੱਥ ਬੰਨੇ ਸੀ, ਅਸੀਂ ਤਾਂ ਵੰਡਣ ਵਾਲੇ ਪੈਸਿਆਂ ਦੇ ਮਗਰ ਪੈ ਜਾਂਦੇ ਸੀ, ਪੈਸੇ ਖੋਹ ਲਓ ਇਹਨਾਂ ਤੋਂ। ਪਰ ਜਿਹੜਾ ਇਸ ਟਾਈਮ ਆਜ਼ਾਦ ਕੈਂਡੀਡੇਟ ਲੜ ਰਿਹਾ ਸੀ, ਜਿਹਨੂੰ ਮੈਂ ਟਿਕਟ ਦਵਾ ਕੇ ਲਿਆਇਆ ਸੀ। ਸਵਾਲ ਇਸ ਚੀਜ਼ ਦਾ ਨਹੀਂ ਸੀ, ਜਿਹੜਾ ਦੂਜੇ ਪਾਸੇ ਕੈਂਡੀਡੇਟ ਲੜਿਆ, ਉਹਦੀ ਤਾਂ ਹਿੰਦੁਸਤਾਨ 'ਚ ਵੋਟ ਨਹੀਂ ਸੀ ਕਿਤੇ। 7 ਦਸੰਬਰ ਨੂੰ ਵੋਟ ਬਣਵਾਈ ਉਹਦੀ।
ਚਲੋ, ਤਕਨੀਕੀ
ਨਹੀਂ ਨਹੀਂ, ਮੈਂ ਜਿਹੜੀ ਗੱਲ ਕਰਦਾ, ਪਾਰਟੀ ਨੂੰ ਐਡੀ ਕੋਈ ਜ਼ਰੂਰੀ ਨਹੀਂ ਸੀ। ਮੈਨੂੰ ਪਹਿਲਾਂ ਟਿਕਟ ਦਿੰਦੇ ਨਾ, ਮੈਥੋਂ ਕਹਿ ਕੇ ਲਈ, ਹਾਲਾਂਕਿ ਮੇਰਾ ਭਤੀਜਾ ਇੱਥੋਂ ਕੈਂਡੀਡੇਟ ਸੀ। ਮੈਂ ਪਰਿਵਾਰਵਾਦ ਕਰਕੇ ਉਹਨੂੰ ਨਹੀਂ ਲੜਨ ਦਿੱਤਾ।
ਇੱਕ ਬੇਨਤੀ ਹੋਰ ਇੱਥੇ ਕਰੂੰਗਾ ਕਿ ਜਦੋਂ ਵਿਧਾਨ ਸਭਾ ਦੀ ਟਿਕਟ ਦਿੱਤੀ ਗਈ ਸੀ 2022 ਦੇ ਵਿੱਚ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਆਗੂ ਐਸੇ ਸੀ ਜਿਹੜੇ ਉਸ ਪਾਰਟੀ ਨਾਲ ਉਦੋਂ ਦੇ ਜੁੜੇ ਹੋਏ ਸੀ ਜਦੋਂ ਦੀ ਉਹ ਪਾਰਟੀ ਹੋਂਦ ਵਿੱਚ ਆਈ ਹੈ।
ਬਿਲਕੁਲ ਠੀਕ।
ਔਰ ਤੁਸੀਂ ਅਚਾਨਕ, ਕਿਉਂਕਿ ਜੋ ਪਬਲਿਕ ਡੋਮੇਨ 'ਚ ਹੈ ਕਿ ਮੇਅਰ ਨਹੀਂ ਬਣਾਇਆ ਔਰ ਤੁਸੀਂ ਰੁੱਸ ਗਏ ਤੇ ਤੁਸੀਂ ਸਿੱਧੇ ਆਮ ਆਦਮੀ ਪਾਰਟੀ 'ਚ ਆ ਗਏ ਔਰ ਤੁਹਾਨੂੰ ਟਿਕਟ ਮਿਲ ਗਈ, ਕਿਉਂਕਿ ਚਲੋ ਤੁਹਾਡਾ ਇੱਕ ਅਕਸ ਇਮਾਨਦਾਰ ਸਿਆਸਤਦਾਨ ਵਾਲਾ ਹੈ, ਤਾਂ ਉਸ ਵੇਲੇ ਉਹਨਾਂ ਨੂੰ ਵੀ ਹਾਰਟ ਬਰਨ ਹੋਇਆ ਸੀ, ਪਰ ਉਹ ਪਾਰਟੀ ਲਾਈਨ ਦੇ ਨਾਲ ਖੜੇ
ਨਹੀਂ, ਉਹ ਉਹਨਾਂ ਦੇ ਤੇ ਮੇਰੇ ਇਸ ਐਕਸ਼ਨ 'ਚ ਫਰਕ ਸੀ। ਉਹਨਾਂ ਨੂੰ ਟਿਕਟ ਦੇ ਕੇ ਵਾਪਸ ਨਹੀਂ ਲਈ ਸੀ। ਮੈਨੂੰ ਤਾਂ 3 ਮਹੀਨੇ ਪਹਿਲਾਂ ਇੱਥੋਂ ਦਾ ਇੰਚਾਰਜ ਬਣਾਤਾ ਸੀ ਤੇ 3 ਮਹੀਨੇ ਮੈਨੂੰ ਕੰਮ ਕਰਨ ਨੂੰ ਕਿਹਾ ਸੀ। ਔਰ ਉਸ ਤੋਂ ਬਾਅਦ ਪਾਰਟੀ ਨੇ ਸਰਵੇ ਕਰਾਇਆ, ਮੇਰੀ ਟਿਕਟ ਚੌਥੇ ਚਰਨ ਦੇ ਵਿੱਚ ਜਾ ਕੇ ਡਿਕਲੇਅਰ ਕੀਤੀ, ਜਦੋਂ ਪਾਰਟੀ ਨੂੰ ਕਲੀਅਰ ਹੋ ਗਿਆ ਕਿ ਇਹ ਵਿਨਿੰਗ ਜਿਹੜੀ ਪੋਜੀਸ਼ਨ ਹੈ ਇਹਦੀ ਹੈ। ਤੇ ਇਹ ਤਾਂ ਉਹਦੇ ਜਿਹੜੇ ਕੰਪੈਰੀਜ਼ਨ ਹੈ ਇਸ ਨਾਲ ਨਹੀਂ ਕਰ ਸਕਦੇ। ਇਹ ਤਾਂ ਜੇ ਪਾਰਟੀ ਨੂੰ ਇਹ ਸੀ, ਮੈਨੂੰ ਕਹਿ ਕੇ ਮੈਂ ਉਹਨੂੰ ਮੁੰਡੇ ਨੂੰ ਲੈ ਕੇ ਗਿਆ, ਨੌਜਵਾਨ ਮੁੰਡਾ, ਮੈਂ ਤਾਂ ਨਵੀਂ ਪੀੜ੍ਹੀ ਜਿਹੜੀ ਸੀ ਦੂਜੀਆਂ ਪਾਰਟੀਆਂ ਦਾ ਸਫਾਇਆ ਕਰਕੇ ਲੈ ਕੇ ਆਇਆ ਸੀ। ਡਿੰਪੀ ਨੂੰ ਵੀ ਤਾਂ ਦਿੱਤੀ ਗਿੱਦੜਬਾਹੇ ਉਸੇ ਕਰਕੇ।
ਮੈਂ ਉਹੀ ਕਹਿ ਰਿਹਾ ਨਾ ਦੂਜੀਆਂ ਪਾਰਟੀਆਂ ਚੋਂ ਉਮੀਦਵਾਰ ਲਿਆ ਕੇ।
ਔਰ ਨਹੀਂ, ਨਹੀਂ, ਮੈਂ ਦੱਸਦਾ, ਨਵੀਂ ਪਾਰਟੀ ਹੈ। ਸਵਾਲ ਇਹ ਸੀ ਪਾਰਟੀ ਦਾ ਟਿਕਟ ਦੇ ਕੇ ਵਾਪਸ ਲੈਣਾ ਮੇਰਾ ਨਹੀਂ ਨਹੀਂ, ਮੇਰੀ ਪਾਰਟੀ ਲਾਈਨ ਦੀ ਗੱਲ ਨਹੀਂ ਸੀ।
ਹਾਈ ਕਮਾਂਡ ਦੇ ਫੈਸਲੇ ਹੁੰਦੇ ਆ ਸਰ।
ਸਵਾਲ ਇਹ ਸੀ, ਜਗਰੂਪ ਸਿੰਘ ਦੇ ਉੱਤੇ ਲੋਕ ਇੱਥੋਂ ਦੇ ਵਿਸ਼ਵਾਸ ਕਰਦੇ ਸੀ। 50 ਬੰਦੇ ਮੇਰੇ ਕੋਲੇ ਆਏ, ਉਹਨਾਂ ਦੇ ਕਹਿਣ ਦੇ ਉੱਤੇ ਇਹਨੂੰ ਜੁਆਇਨ ਕਰਾਇਆ ਔਰ ਉੱਥੇ ਜਾ ਕੇ ਚੰਡੀਗੜ੍ਹ ਪ੍ਰਧਾਨ ਕੋਲ ਜੁਆਇਨ ਕਰਾਇਆ। ਸੈਕੰਡ ਕਿਸੇ ਦੀ ਐਪਲੀਕੇਸ਼ਨ ਨਹੀਂ ਸੀ, ਤਾਂ ਹੀ ਮੈਨੂੰ ਟਿਕਟ ਦਿੱਤੀ ਸੀ, ਨਹੀਂ ਤਾਂ ਦਿੰਦੇ ਹੀ ਕਿਉਂ? ਸਵਾਲ ਹੁਣ ਉੱਥੇ ਇਸ ਚੀਜ਼ ਦਾ ਸੀ, ਮੇਰਾ ਤਾਂ ਕਿਰਦਾਰ ਸੀ ਜਿਹੜਾ 50 ਸਾਲ ਦਾ ਮੈਂ ਬਣਾਈ ਬੈਠਾ। ਮੈਂ ਜੇ ਗੱਲ ਕਹਿਣਾ ਉਹਦੇ ਸਿਰੇ, ਉਹਨੂੰ ਸਿਰੇ ਚੜਾਉਣਾ, ਲੋਕਾਂ ਦੇ ਨਾਲ ਖੜਦਾ। ਮੇਰੇ ਕਿਰਦਾਰ ਦੀ ਗੱਲ ਸੀ, ਮੈਂ ਆਪਦੇ ਕਿਰਦਾਰ ਤੇ ਖੜਦਾ, ਆਪਦਾ ਧਰਮ ਨਿਭਾਉਣਾ ਕਿ ਮੈਂ ਸਿਰ ਝੁਕਾ ਕੇ ਜਿਹੜਾ ਬੰਦਾ ਕੋਈ ਪੈਸੇ ਦੇ ਜ਼ੋਰ ਤੇ ਜਾਂ ਜੋ ਵੀ ਸਾਧਨ ਵਰਤ ਕੇ ਟਿਕਟ ਲਿਆਇਆ, ਭੇਡ ਵਾਂਗੂ ਉਹਦੇ ਅੱਗੇ ਚੱਲ ਪੈਣਾ। ਜਗਰੂਪ ਸਿੰਘ 'ਚ ਭੇਡ ਵਾਂਗੂ ਤੁਰਨ ਦੀ ਆਦਤ ਨਹੀਂ। ਮੈਂ ਹਿੱਕ ਡਾਹ ਕੇ ਲੜਨ ਵਾਲਾ, ਨਫਾ ਨੁਕਸਾਨ, ਹਾਰਾਂ ਜਿੱਤਾਂ ਜ਼ਿੰਦਗੀ 'ਚ ਆਉਂਦੀਆਂ ਰਹਿੰਦੀਆਂ, ਉਹਦੀ ਕਦੇ ਕੋਈ ਪਰਵਾਹ ਨਾ ਕਰੋ। ਮੇਰੀ ਸਿੱਧੀ ਲੜਾਈ ਨਹੀਂ ਸੀ, ਜੇ ਸਿੱਧੀ ਲੜਾਈ ਹੁੰਦੀ ਫਿਰ ਇਹਦਾ ਰਿਜ਼ਲਟ ਕੁਛ ਹੋਰ ਹੋਣਾ।
ਚਲੋ, ਇੱਕ ਗੱਲ ਜ਼ਰੂਰ ਅਖੀਰ 'ਚ ਮੈਂ ਇਹ ਕਹੂੰਗਾ ਤੁਹਾਡਾ ਧੰਨਵਾਦ ਕਰਨ ਤੋਂ ਪਹਿਲਾਂ ਕਿ ਇਸ ਪਾਰਟੀ ਨੇ ਪਿਛਲੇ 3 ਕੁ ਸਾਲਾਂ ਦੇ ਵਿੱਚ, ਲਗਭਗ 3 ਸਾਲ ਹੋ ਜਾਣਗੇ, ਕੋਈ ਸੈਕੰਡ ਲਾਈਨ ਆਫ ਲੀਡਰਸ਼ਿਪ ਹੈ ਜਿਹੜੀ ਗਰੂਮ ਨਹੀਂ ਕੀਤੀ ਗਈ। ਚਾਹੇ 2022 ਦੀ ਸਥਿਤੀ ਹੋਰ ਸੀਗੀ, ਪਰ ਸੰਸਦ ਦੀਆਂ ਚੋਣਾਂ ਦੌਰਾਨ ਔਰ ਜੋ ਜ਼ਿਮਨੀ ਚੋਣ ਹੋਈ, ਉੱਥੇ ਵੀ ਕੋਸ਼ਿਸ਼ ਇਹ ਰਹੀ ਕਿ ਦੂਜੀਆਂ ਪਾਰਟੀਆਂ ਚੋਂ ਬੰਦੇ ਲਿਆ ਕੇ ਇੱਥੇ ਚੋਣ ਲੜਵਾਈ ਜਾਵੇ। ਸੋ ਵਾਰਡ ਲੈਵਲ ਤੇ ਵੀ ਲਗਭਗ ਇਹੀ ਦ੍ਰਿਸ਼ ਹੋਇਆ। ਹਾਲਾਂਕਿ ਨੌਜਵਾਨ ਸੀ ਉਹ ਬੰਦਾ, ਦੋਵੇਂ ਨੌਜਵਾਨ ਸੀਗੇ, ਜਿਹਨੂੰ ਤੁਸੀਂ ਪ੍ਰਪੋਜ਼ ਕੀਤਾ ਉਹ ਵੀ ਤੇ ਜਿਹੜਾ ਜਿੱਤਿਆ ਉਹ ਵੀ। ਤੋ ਖੈਰ, ਇੱਕ ਨਵੀਂ ਲੀਡਰਸ਼ਿਪ ਦੀ ਜਿਹੜੀ ਗਰੂਮਿੰਗ ਦੀ ਗੱਲ ਹੈ, ਉਹ ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਮੈਂ ਦੇਖ ਰਿਹਾ ਕਿ ਨਵੀਂ ਲੀਡਰਸ਼ਿਪ ਨੂੰ ਕੋਈ ਬਹੁਤਾ ਹੁੰਗਾਰਾ ਹੈ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ, ਹਾਇਰ ਲੈਵਲ ਦੇ ਜਿਹੜੇ ਸੀਨੀਅਰ ਲੀਡਰਸ ਹੈ। ਤੋ ਖੈਰ ਜੀ,
ਇਹਦੇ ਬਾਰੇ ਅਰੋੜਾ ਸਾਹਿਬ ਮੈਂ ਕੋਈ ਇਸ ਕਰਕੇ ਜਵਾਬ ਨਹੀਂ ਦੇ ਸਕਦਾ ਕਿ ਪਾਰਟੀ ਦੀ ਆਰਗੇਨਾਈਜੇਸ਼ਨ ਬਣਾਉਣਾ, ਕਿਹਨੂੰ ਲਿਆਉਣਾ, ਇਹ ਪਾਰਟੀ ਦਾ ਕੰਮ ਹੈ, ਮੇਰੇ ਕੋਈ ਇਸ ਤੇ ਟਿੱਪਣੀ ਨਹੀਂ।
ਤਾਂ ਮੈਂ ਤੁਹਾਡੇ ਤੋਂ ਇਸ ਬਾਰੇ ਕੋਈ ਗੱਲ ਚਰਚਾ ਕਰ ਵੀ ਨਹੀਂ ਰਿਹਾ ਹੈਗਾ। ਖੈਰ, ਇਹ ਦਰਸ਼ਕੋ, ਇਹ ਜੋ ਸਿਲਸਿਲਾ ਗਿੱਲ ਸਾਹਿਬ ਨਾਲ ਅੱਜ ਮੁਲਾਕਾਤ ਦਾ ਸ਼ੁਰੂ ਹੋਇਆ ਇਸ ਮੰਚ ਤੋਂ, ਇਹ ਮੈਂ ਕਹੂੰਗਾ ਕਿ ਅੱਜ ਦੇ ਐਪੀਸੋਡ ਦੀ ਹੀ ਇੱਥੇ ਸਮਾਪਤੀ ਕਰਨ ਲੱਗਿਆ। ਸਿਲਸਿਲਾ ਗਿੱਲ ਸਾਹਿਬ ਨਾਲ ਜਾਰੀ ਰਹੂਗਾ, ਕਿਉਂਕਿ ਗਿੱਲ ਸਾਹਿਬ ਹਰ ਸਵਾਲ ਦਾ ਜਵਾਬ ਦੇਣ 'ਚ ਸਮਰੱਥ ਹੈ ਔਰ ਕਦੇ ਕਿਸੇ ਗੱਲ ਤੋਂ ਸੰਗੇ ਨਹੀਂ, ਕਿਸੇ ਗੱਲ ਤੋਂ ਇਹਨਾਂ ਨੇ ਕਦੇ ਬੁਰਾ ਨਹੀਂ ਮਨਾਇਆ ਕਿ ਇਹ ਸਵਾਲ ਮੇਰੇ ਤੋਂ ਕਿਉਂ ਪੁੱਛ ਲਿਆ। ਸੋ ਇਹ ਸਵਾਲਾਂ ਦਾ ਜੋ ਸਿਲਸਿਲਾ ਹੈ, ਲੋਕਤੰਤਰ ਦਾ ਇੱਕ ਹਿੱਸਾ ਹੈ ਔਰ ਇਹ ਸਵਾਲ ਅਸੀਂ ਪੁੱਛਦੇ ਰਵਾਂਗੇ ਤੁਹਾਡੇ ਬਿਹਾਫ ਤੇ, ਤੁਹਾਡੇ ਪ੍ਰਤੀਨਿਧੀ, ਤੁਹਾਡੇ ਬੁਲਾਰੇ ਬਣ ਕੇ। ਸੋ ਗਿੱਲ ਸਾਹਿਬ, ਅੱਜ ਤਿਉਹਾਰ ਵਾਲੇ ਦਿਨ ਬਹੁਤ ਤੁਹਾਡੇ ਰੁਝੇਵੇਂ ਸੀ, ਇਸ ਸਮੇਂ ਤੇ ਤੁਸੀਂ ਰਾਜੀਵ ਅਰੋੜਾ ਅਨਸੈਂਸਰਡ, ਜਿਹੜਾ ਕਿ ਅਜੇ ਨਵਾਂ ਬੱਚਾ ਬੇਬੀ ਜਿਹਾ ਇੱਕ ਜਿਹੜਾ ਚੈਨਲ ਹੈ, ਉਸ ਲਈ ਤੁਸੀਂ ਇੰਨਾ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅਰੋੜਾ ਸਾਹਿਬ, ਇਹ ਜਿਹੜਾ ਅਨਸੈਂਸਰਡ ਬੱਚਾ ਹੈ ਨਾ, ਇਹ ਮੈਚੁਰ ਹੀ ਪੈਦਾ ਹੋਇਆ ਹੈ, ਇਸ ਕਰਕੇ ਇਹਨੇ ਅੱਗੇ ਵਧਣਾ ਹੀ ਵਧਣਾ ਹੈ।
ਜੀ।